ਵਿੱਚ ਨਰਮ ਵੀ ਆ ਗਈਆਂ ਤਾਇਆ ਹਾਂ
ਯਾਰ ਨਰਮ ਗਰਮ ਸਭ ਕੁਛ ਆ ਖੜਾ ਦੋ ਉਹ ਖੜੀਆਂ ਇੱਕ ਆ ਹੋ ਗਈ
ਬਸ ਤੇਰੀਆਂ ਅੱਖਾਂ ਦੇ ਸਾਹਮਣੇ ਹੈ ਐਵੇਂ ਨਾ ਕਹੇ ਵੀ ਆਹ ਹਾਂ ਨਰਮਾ ਤੇ ਵੀ ਗੱਲ ਨਾ ਕਰ ਮੈਂ ਤੈਨੂੰ
ਲਓ ਵੀ ਸੱਜਣੋ ਸੱਤ ਪੱਠਾਂ ਐ, ਸੂਰੇ ਵਾਲਾ ਬੱਕਰਾ ਮੰਡੀ ਤੇ ਲੈ ਕੇ ਆਇਆ ਬਾਪੂ ਬਾਪੂ ਕੀ ਮੰਗਿਆ ਸੱਤਾਂ ਦਾ ਕੀ ਮੰਗਿਆ?
ਹੈਂ ਮੈਂ ਤਾਂ ਮੰਗਿਆ ਨੌ ਨੌ ਮੰਗਿਆ ਮੈਂ ਕਿਹਾ ਵੀ ਨੌ ਨੌ ਚ ਖੋਲ ਲੈ
63000।
ਮੇਰੀ ਗੱਲ ਸੁਣ ਹਾਂ ਰੇਟ ਬਣ ਗਿਆ ਇਹਨੇ ਲਾਇਆ ਕੁਛ ਵੀ 34 35, ਮੈਂ ਸਿੱਧਾ ਬਗੈਰ ਪੁੱਛੇ 40000 ਕਹਿਤਾ।
ਕੀ ਲਾਇਆ ਅੰਗਰੇਜ਼ ਬਾਈ ਹੂੰ।
ਲਓ ਵੀ ਮਿੱਤਰੋ।
ਧੰਨਵਾਦ ਧੰਨਵਾਦ ਤੇਰਾ
ਹੁਣ ਤੁਸੀਂ ਖੜੇ ਹੋ ਸੰਨ ਚਾਰ ਨਿਬੇੜ ਦੋ ਆ ਲਓ ਭਾਈ
ਪਾ ਯਾਰ ਮੁੱਠੀ ਇੱਕ ਛੋਟੀ ਜੀ ਹੋਰ
ਵੱਟੇ ਤੇ ਕੰਮ ਚੱਲਦਾ।
ਆ ਲੈ ਮੈਂ ਤਾਂ ਉਹਨੂੰ 5000 ਬਗੈਰ
ਕਿੱਡੀ ਕੁ ਪਾਈ ਹੈ
ਨਹਿਰੂ ਆਪਦੇ ਹਿਸਾਬ ਨਾਲ।
ਬੋਡੀ ਜੀ ਪਾ ਪੁੱਛਿਆ ਨਹੀਂ ਇਹਦੇ ਪੈਸੇ ਮੈਂ ਤੈਨੂੰ ਬਾਅਦ ਚ ਦੱਸੂਗਾ
ਪੁੱਛੇ ਪਾਇਆ ਤਾਏ ਨੂੰ ਪੁੱਛੇ? ਜੁੜੀਆਂ ਜੁੜੀਆਂ ਬਣਾ ਚੱਲੀ ਆ
ਹੂੰ
ਬੰਦ ਕਰਕੇ ਦੱਸ ਦੇਣਾ
ਜਗਨ ਚੱਲੀ
ਔਰ ਕੱਟ-
ਕੋਈ ਇਹਨੇ ਹੁਕਮ ਕਰੇ ਚੋਟ ਦਸ
ਬੋਲੋ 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 ਹੁਣ 60 62 ਛੱਡ ਦੇ ਤੂੰ
ਛੱਡੋ ਤਰੇਟ ਛੱਡੋ ਤਰੇਟ ਦਾ ਖਹਿੜਾ ਤੇ ਐਂ ਮਕਾ ਦੇ ਵੀ
ਬਸ ਬਸ
60 ਨੂੰ ਛੱਡ ਦੇ ਹੁਣ ਹਾਂ ਨਾ ਕਹਿ ਦੇ।
ਕਿੰਨੇ ਦੀਆਂ ਹੋਣੀਆਂ
ਹਾਂ ਹਾਂ ਨਾ ਮੈਂ ਤਾਂ ਕਹਿ
ਹਾਂ ਲਾਸਟ ਵਾਰੀ ਆਉਣ ਨਿਬੇੜ
ਹਾਂ
50 ਨੂੰ ਵੀ ਛੱਡ।
ਲੈਣ ਵਾਲਾ ਵੀ ਖੜਾ ਵਾਲੀ ਗੱਲ
ਨਾ ਉਹਨਾਂ ਦਾ 40 ਤੇ ਨਾ ਤੁਹਾਡਾ 60 ਤੇ ਇੱਕੋ ਜੀ ਗੱਲ
ਹਾਂ
50 ਨੂੰ ਵੀ ਛੱਡ
ਜਿੰਨੇ ਦੀ ਹਾਂ ਬਰੋਬਰ ਦੀ ਗੱਲ ਕਰੋ।
ਇੰਨੀ ਇੰਨੀ ਪੰਚਾਇਤ
ਇੱਕੋ ਜੀ ਗੱਲ ਕਰ
ਬਾਪੂ ਆਪਾਂ ਨਾ ਤੇਰੇ ਕੋਲ ਕੁਛ ਲੈਣਾ ਨਾ ਇਹਦੇ ਕੋਲ ਕੁਛ ਲੈਣਾ।
ਹਾਂ
ਇਹਨੂੰ ਵੀ ਪਤਾ ਇਹਨੂੰ ਵੀ ਪਤਾ।
50 ਦੇ ਵਿੱਚ ਉੱਤਰ ਮਾਰ ਛਾਲ ਤੇ ਕਰਕੇ ਸੌਦਾ।
ਸਹੀ ਆ
ਮੈਂ ਲੈਣਾ ਵੱਡੀਆਂ ਬੱਕਰੀਆਂ, ਇਸ ਗੱਲ ਦਾ ਤੈਨੂੰ ਵੀ
ਅਸੀਂ ਬੰਦੇ
ਤੇ ਵੱਡੀਆਂ ਆਹੀ ਕੋਈ ਨਹੀਂ ਖੜੀਆਂ ਮੇਰੇ ਕੋਲ ਵੱਡੀਆਂ
ਪਤਾ। ਚੱਲ ਹੁਣ ਕਿਹੜਾ ਸੌਦਾ ਚੱਲਦਾ ਇਹਨੂੰ ਨਿਬੇੜੋ
ਉਹ ਵੀ ਲੈ ਲੈਣੇ ਪਹਿਲਾਂ ਆਹ ਤਾਂ ਦੇ।
ਉਹ ਗੱਡੀ ਆਪਣੀ ਖੜੀ ਆ ਦੇਖ ਮਾਧੇ ਮਾਰ ਵਿੱਚ
ਉਹ ਹੁਣ ਗੱਡੀ ਕੋਲੇ ਲੈ ਜਾਓ ਉਹਨੂੰ।
ਯਾਰ ਤੁਸੀਂ ਕਰਨ ਵਾਲਾ ਸੌਦਾ
ਗੱਲ ਕਰਦੇ ਆ ਇੱਕ
ਨਿਬੇੜੋ ਨਿਬੇੜੋ
ਕਰੋ।
ਇਹਦੇ ਵੱਡੇ ਸੌਦੇ ਆ ਸਾਡੇ ਦਾ।
ਸੌਦਾ ਕਰੋ।
ਜੇ ਉਦਾਂ ਹੀ ਵੇਚਦਾ ਤੇ ਨਾਲੇ ਅੱਜ ਹੋਰ ਲੈ ਜਾਂਦਾ ਉਹਨੂੰ ਨਾਲੇ ਪੱਠੇ ਪਾਉਣੇ ਪਏ।
ਹਾਂ
ਉਹ ਕੋਈ ਨਹੀਂ ਕਰਮ ਵਾਲੀਆਂ ਨਾਲ ਭਾ ਤੇਰੇ ਇਹਨਾਂ ਨਾਲ ਆ ਜੀਦੇ ਇੱਥੇ ਹੋਰ ਖੜੀਆਂ ਮੇਰੇ ਕੋਲ ਬਹੁਤ।
ਹੈ ਤੇ
ਚਾ ਫਿਰ ਤਾਂ ਬਾਪੂ ਨੇ ਗੇੜੇ ਹੀ ਮਾਰਨੇ ਆ ਲੱਗਦਾ।
ਖੜੀਆਂ ਤਾਂ ਹੈਗੀਆਂ
ਨਿਬੇੜੋ ਨਿਬੇੜੋ ਬਾਪੂ ਕਰੋ।
ਸ਼ੌਂਕ
ਮਾਲ ਦਾ ਹੋਰ ਵੀ ਹੈਗਾ ਇਹਦੇ ਕੋਲ
ਕਿੰਨੇ ਕਿੰਨੇ ਦੇ ਆਉਣ ਲਾਸਟ?
ਮੈਂ ਤਾਂ ਤੈਨੂੰ ਦੱਸਤਾ ਸਾਢੇ ਅੱਠ ਲੈ ਲਾ ਖੋਲ ਲਾ ਹੁਣ ਨਾ ਆਖੀ ਦੁਬਾਰਾ ਨਾ
ਸ਼ੇਰਣਾ ਨੂੰ ਕਿਤਨੇ ਜੋੜੀ ਫਿਰ ਤਾਂ ਨਾ ਵੇਚਣ ਵਾਲੀ ਗੱਲ
ਓ ਯਾਰ ਬਾਪੂ ਕੀ ਗੱਲਾਂ ਕਰੀ ਜਾਂਦੇ ਇਹ ਸੌਦਾ ਵੇਚਣਾ ਤਾਂ
ਬਸ
ਕੀ ਕਹਦਾ
ਫੇਰ ਤਾਂ ਨਹਿਰੂ
ਸਿੱਧਾ ਹੋ ਕੇ ਵੇਚ
ਸਾਢੇ ਅੱਠ ਚ ਖੋਲ ਲਾ
ਨਹਿਰੂ ਕੋਈ ਫਾਇਦਾ ਨਹੀਂ ਮੱਥਾ ਮਾਰਨ ਦਾ
ਉਹ ਬਸ ਖੋਲ ਲਾ ਹੁਣ ਨਾ ਠੀਕ ਹੈ ਨਾ?
ਅੱਠ ਚ ਵੀ ਆਖੇਗਾ ਤੂੰ ਉਹ ਨਹੀਂ ਮਨਾਉਣੀ ਗੱਲ
ਸਰਾਰ ਲਿਖੇ ਤਕਾਇਆ ਸਰਾਰ
ਭਾਈ ਨਹੀਂ ਤਾਂ ਬਣਨੀ ਤਾਂ ਫਿਰ ਰਹਿਣ ਦੇ।
ਹਾਂ ਸਰਾਰ ਲਿਖੇ ਤਕਾਇਆ ਲੈ
ਨਾ ਕਿਉਂ ਐਵੇਂ ਪੰਗਾ
ਇੱਧਰ ਨੂੰ ਹੋ ਮੇਰਾ ਪਤਾ ਕਿ
ਲੈ ਨਹਿਰੂ ਕਹਿੰਦਾ ਨਾ ਬਾਪੂ ਮੜਾ ਸਾਈਡ ਤੇ ਆ, ਕਹਿੰਦਾ ਕੱਤੀ ਬੱਤੀ ਆ ਨਗਾ ਨੂੰ ਨਿਗਾ ਮਾਰ ਲਓ ਬਾਈ ਮਾੜੀ ਜੀ।
ਉਹਨੂੰ ਨਹੀਂ ਜਨੇ
ਹੂੰ
ਆਹ ਦੇਖ ਲਓ।
ਆਹ ਨਗਾ ਦਾ ਸੌਦਾ ਹੁੰਦਾ।
ਆਹ ਖੜੇ
ਇੱਕ ਉਹਦਾ
ਦੋ ਤਿੰਨ ਉਧਰ ਖੜੇ ਆ, ਦੋ ਚਾਰ
ਕੀ ਕੀ ਮੁੱਲ ਲੱਗੀ ਜਾਂਦਾ
ਝਾੜ ਹੋਈ ਆ
ਮਰਲੇ ਬਰੇ ਬੰਦੇ ਮੰਨਾਂਗੇ
ਇਹਨਾਂ ਦਾ? ਇਹ ਚ ਕੁਛ ਨਾ ਚੰਗੇ ਵੀ ਆ, ਕੁਛ ਨਰਮ ਵੀ ਆ।
ਪਰਲੇ ਪਾਸੇ ਖੜੀਆਂ ਬੱਕਰੀਆਂ
ਆ ਵੀ ਚੰਗੀ ਪਲੀ ਆ ਪੱਟ, ਸੋਹਣੀ ਆ।
9-9000 ਰੁਪਏ ਬਣਦਾ
ਗੱਲਾਂ ਰਮਣੇ ਆਪਾਂ
ਆ ਜਾਓ ਬਾਈ, ਇੱਕ ਦੋ ਆ ਖੜੀਆਂ, ਇਹਨਾਂ ਦਾ ਸੌਦਾ ਚੱਲੀ ਜਾਂਦਾ ਬਾਈ।
ਇਹ ਦੇਖ ਲੈ ਗਿਣ ਲੈ ਕਿੰਨੀਆਂ ਖੜੀਆਂ ਵੱਡੀਆਂ
ਕੋਈ ਗੱਲ ਨਹੀਂ
ਇਹ ਬਾਬਾ ਮੰਨਦਾ ਨਹੀਂ ਲੈ ਤੁਹਾਨੂੰ ਮੰਨ ਜੂ ਅੱਜ ਤੂੰ ਬਣਾ ਯਾਰ
ਪੱਠਾਂ ਵੱਡੀਆਂ ਪੱਠਾਂ ਤਾਂ ਇਹਨਾਂ 'ਚ ਹੈ ਹੀ ਨਹੀਂ ਵੱਡੀਆਂ ਜਿਹੜੀਆਂ ਮੈਂ
ਕਰ ਗੱਲ ਹੁਣ
ਦੱਸ, ਮੈਂ ਤਾਂ ਕਹਿਤਾ। ਮੈਂ ਤਾਂ ਕਹਿਤਾ ਬੋਲਦਾ ਨਹੀਂ
ਜਿਹੜੀਆਂ ਵੱਡੀਆਂ ਮੈਂ ਦੇਖੀਆਂ ਉਹਦਾ ਪੱਠਾਂ ਹੀ ਹੈ ਨਹੀਂ ਵਿੱਚ ਵੱਡੀਆਂ ਕਾਲੀਆਂ
ਆ ਫੜ ਯਾਰ ਜਾ ਪੂਰੇ 42 ਦੀਆਂ ਕਰੋ ਯਾਰ।
ਚੱਕੋ ਯਾਰ
ਮੈਂ ਤਾਂ ਸੱਠ ਦੀਆਂ ਕਹਿਤੀਆਂ ਇਹਨੂੰ।
ਹੈ
ਸੱਠ ਦੀਆਂ ਕਹਿਤੀਆਂ ਖੋਲ ਲੈ
500 ਘੱਟ ਵੀ ਕਹਿ ਤੀਆਂ
ਬਾਬਾ ਵੇਚਣ ਵਾਲੀ ਗੱਲ ਕਰ ਯਾਰ, ਇਹ ਵੀ ਵਪਾਰ ਕਰ ਰਿਹਾ
ਇੰਨੇ ਵਾਲਾ ਹੈ ਨਹੀਂ ਤਾਇਆ ਮਾਲ
ਮੈਂ ਇਹਨੂੰ ਆਖਿਆ 50 ਦੇ ਵਿੱਚ ਉਤਰ।
ਜਿਹੜੀਆਂ ਵਿੱਚ ਵੱਡੀਆਂ ਪੱਠਾਂ
ਹਾਂ ਥੱਲੇ ਉਤਰਿਆ।
ਸੌਦਾ ਕਰਨਾ ਤਾਂ
ਨਹੀਂ ਹੈਗਾ ਉਨੇ ਦਾ ਮਾਲ ਮੰਗ ਤੂੰ ਚਾਹੇ 70 ਲੈ ਮੰਗ ਤੂੰ 70 ਲੈ ਉਹ ਨਹੀਂ
ਵੱਡੀਆਂ ਪੱਠਾਂ ਵੀ ਹੈ ਨਹੀਂ ਵਿੱਚ
ਮੰਗਦਾ ਭਾਵੇਂ 2 ਲੱਖ ਲਵੇਂ
ਪਰ ਇੰਨੇ ਵਾਲਾ ਮਾਲ ਨਹੀਂ ਹੈਗਾ।
ਚੱਲ ਕੋਈ ਯਾਰ ਲੈ ਤਾਇਆ ਕੋਈ ਨਹੀਂ ਕੋਈ ਨਹੀਂ ਕਰੀ ਜਾ
ਭੱਜ ਨਾ ਸੌਦਾ ਨਾ ਮੈਦਾਨ ਚੋਂ ਨਾ ਭੱਜ।
ਯਾਰ ਫਿਰ ਮੈਦਾਨ ਤੇ ਐਵੇਂ ਫਿਰ ਕਮੀ
ਤੂੰ ਖੜਾ ਰਹਿ ਮੈਦਾਨ 'ਚ 42 ਦੀਆਂ ਹੋ ਗਈਆਂ।
ਉਹ ਵੀ ਵਿਚਾਰਾ ਮਿਹਨਤ ਕਰੀ ਉਹ ਵੀ ਵਿਚਾਰਾ ਮਿਹਨਤ ਕਰੀ
ਨਹੀਂ ਬਾਈ ਧੰਨਵਾਦ
ਹੋਰ
ਜਾਂਦਾ।
ਧੰਨਵਾਦ ਤੇਰੇ ਬਹੁਤ ਬਹੁਤ।
ਹੋਰ ਧੰਨਵਾਦ ਤਾਂ ਫੇਰ ਕਰਾਂਗੇ ਜੇ ਕੋਈ ਦੱਸੇਗਾ ਸਾਨੂੰ
ਧੰਨਵਾਦ
ਕਿਸੇ ਦੇ ਆਖੇ ਤਾਂ ਲੱਗ, ਅੱਠ
ਕਰ ਲੈ ਕਰ ਲੈ
ਘਰ ਸੌਦਾ
ਬੰਦੇ ਤੇਰੀਆਂ ਮਿਹਨਤਾਂ ਕਰੀ ਜਾਂਦੇ ਆ।
ਤਾਇਆ ਸੌਦਾ ਕਿਉਂ ਤਾਇਆ ਕਰ ਲੈ
ਆਖੇ ਤਾਂ ਇਹ ਉਹਦੇ ਹੀ ਨਹੀਂ ਲੱਗਦਾ ਜਿਹੜੇ ਨੇ ਭੇਜਿਆ।
ਨਹੀਂ ਨਹੀਂ ਚਾਹ ਕਾਹਦੀ ਹੈ ਪੂਰੇ ਤਾਂ ਪੈਸੇ ਕਾਹਤੋਂ ਕਰਨੀ
ਚੌੜ ਦੀ ਗੱਲ ਰਹਿ ਗਈ ਚੌੜ ਕਰ ਲੈ ਸੌਦਾ ਮੂਡ ਬਣਿਆ ਹੋਇਆ ਹੁਣ ਸੌਦੇ ਕਰਨ ਦਾ, ਕਰ ਲੈ ਨਾੜੀ ਕਰ, ਇਕੱਠੇ ਦੀ ਇਕੱਠੀ ਰਕਮ ਗਿਣ ਲੈ
ਘਰ ਸੌਦਾ ਬਾਪੂ
ਇਹਨਾਂ ਦਾ ਮਾਲ ਬਣ ਜੋ ਤੇਰਾ ਵਿਕ
ਮੇਰਾ ਗੇੜਾ ਬਣ ਜੂ, ਤੇਰਾ ਮਾਲ ਵਿਕ ਜੂ।
ਕਹਿ ਕੇ ਤੋਰ।
ਮੈਂ ਵੀ ਇੱਕ ਇੱਕ ਦੋ ਦੋ ਨਾਲ ਮੱਥਾ ਮਾਰਦਾ ਫਿਰੋਂ
ਬਹੁਤ ਵਧੀਆ ਬਾਈ।
ਕਹਿ ਕੇ ਤੋਰ।
ਇਹ ਹੁਣ 8 ਨੂੰ ਕਹੂਗਾ ਹੋਰ ਇਹਨੇ ਕੀ ਕਹਿਣਾ ਹਾਂ
ਲਓ ਮਿੱਤਰੋ ਬਾਬਾ ਭੱਜਦਾ ਲੱਗਦਾ ਤੇ ਗਾਹਕ ਉੱਤੇ ਚੜਦਾ ਲੱਗਦਾ ਸੌਦਾ।
ਕਿਉਂ ਅੱਠ ਤੇ ਤੂੰ ਸਾਢੇ ਅੱਠ ਸੁਣ ਲੈ ਚੱਲ ਅੱਠ ਸੁਣ ਲੈ ਤੇ ਫੜਾ ਅੱਠ ਚੱਲ ਲੈ ਫੜਾ ਫੜਾ ਲੈ ਫੜਾ ਫਿਰ ਚੱਲ ਫੜਾ ਅੱਠ ਚੱਲ ਫੜਾ ਅੱਠ ਚੱਲ ਲੈ ਫੜਾ ਫੜਾ ਅੱਠ ਲੈ ਜਾ ਖੋਲ ਲੈ
ਸੁਣ ਲਿਆ ਵੀਡੀਓ ਵੀ ਪਈ ਹੈ ਮੇਰੇ ਕੋਲ 8 ਦੀ 8 ਦੀ ਵੀਡੀਓ ਵੀ ਪਈ ਆ ਹੋਰ ਦੱਸ। ਦਿਖਾਵਾਂ ਵੀਡੀਓ।
ਉਹਦਾ ਕਹੀ ਜਾਂਦਾ ਮੈਂ ਕਿਹਾ ਚਲੋ ਵੀ ਆ ਗਿਆ ਅੱਠ ਤੇ ਲਾਓ ਸੌਦਾ ਕਰੋ ਨੇੜੇ ਕਰੋ ਕੰਮ।
ਲੈ ਫੜਾ ਫਿਰ ਕਿਉਂ ਬਈ ਰੌਲਾ ਮੁੱਕਿਆ ਫੜਾ ਲੈ ਫੜਾ ਉਹਨੂੰ, ਜਾ ਜਾ ਹੁਣ
ਨਿਬੇੜ ਦੇ ਯਾਰ ਇਹਨਾਂ ਯਾਰ
ਨੇੜੇ ਕਰੋ ਹੁਣ ਤਾਂ ਨੇੜੇ ਹੀ ਆ।
ਕਰੋ ਬਾਹਰ ਜਾ ਦੱਸ ਹਾਂਜੀ
ਉਹਨੂੰ ਵੀ ਨਾ ਮਾਰ ਪਵੇ ਇਹਦੀ ਮਿਹਨਤ ਵੀ ਇਹਦੇ ਪੱਲੇ ਪੈ ਜੇ
ਉਹ ਤਾਂ ਐਂ ਕਰੀ ਖੜਾ ਲੈ ਦੱਸ ਦੱਸ ਹੁਣ ਤੂੰ ਜਦੋਂ 8 ਨੂੰ
ਆ ਲੈ ਫੜਾ ਲੈ ਐਂ ਕਿਉਂ ਨਾ ਆ ਲੈ। ਫੜਾ
ਨਾ ਉਹਦੀ ਰੱਖ ਨਾ ਉਹਦੀ ਰੱਖ ਨਿਬੇੜ ਦੇ ਯਾਰ ਹੋਰ
ਕਹਿ ਤੀਆਂ ਕਹਿ ਤੀਆਂ ਨਾ ਤੁਸੀਂ ਝਪਾਕ ਪੈਂਦੇ ਹੋ
ਚੱਲ ਫੜਾ ਉਹਨੂੰ। ਹੁਣ
48000 ਦੀਆਂ ਹੋ ਗਈਆਂ ਆ
ਉਹ ਯਾਰ ਹੁਣ ਹੁਣ ਅੱਠਾਂ ਚ
ਅੱਠ ਨੂੰ ਖੜੇ ਪੈਸੇ ਫੜਾਓ ਪਰ ਗੱਲਾਂ ਨਾ ਹੁਣ ਐਵੇਂ ਕਰੀ ਜਾਓ ਕੱਚੇ ਕੱਚੇ ਨਾ ਕੱਟੋ
856 ਦੀਆਂ ਹੋ ਗਈਆਂ 8 ਦੇ ਹਿਸਾਬ ਨਾਲ ਤਾਂ ਫਿਰ।
56
ਹੁਣ ਐਵੇਂ ਨਾ ਹੁਣ ਗੱਲਾਂ ਕਰੀ ਜਾਓ ਫੜਾਓ
ਹੂੰ
ਫਿਰ ਤਾਂ ਨੇੜੇ ਹੀ ਵੱਜੀਆਂ।
8 ਦੇ ਹਿਸਾਬ ਨੂੰ 56 ਦੀਆਂ ਬਣਦੀਆਂ।
60 ਤੇ ਬਾਬਾ ਖੜਾ 56
ਸਾਢੇ ਪੈਣ ਦਾ ਕਰਦੇ।
ਮੈਂ ਵੀ ਖਰਚਾ ਵੀ ਹੈ
ਹਾਂ।
ਫੜਾ ਉਹਨੂੰ ਕਿਉਂ ਠੀਕ ਹੈ ਨਾ ਹੁਣ
5-700 ਰੁਪਿਆ
ਲੈ ਜੀ 43000 ਲਓ
ਫੜਾ ਉਹਨੂੰ। ਹੁਣ ਠੀਕ ਹੈ ਨਾ?
ਉਹ ਗੱਲ ਤਾਂ ਸੁਣ ਉਹਨਾਂ ਦੀ
500 ਰੁਪਿਆ ਪਤਾ ਕੀ ਹੈ
43000
ਕੋਈ ਨਹੀਂ ਕੋਈ ਨਹੀਂ ਹੁਣ ਐ- ਐਵੇਂ ਨਾ
500 ਦਾ ਖਰਚਾ ਹੀ ਪੈ ਜੂ ਮੈਨੂੰ ਇੱਕ ਨਗ
ਬਾਬਾ ਕਿਸੇ ਦੀ ਜੇਬ ਚੋਂ ਪੈਸੇ ਕਢਾਉਣੇ ਬਹੁਤ ਔਖੇ ਆ
ਐਵੇਂ ਕੋਈ ਕੋਈ ਨਹੀਂ ਆਪੇ ਹੋਣਗੇ ਭੱਜੇ ਨਹੀਂ ਹੁਣ ਐਵੇਂ
ਲਓ
500 ਦਾ ਮੈਨੂੰ ਖਰਚਾ ਹੀ ਪੈ ਜੂਗਾ
ਨਾ ਹੁਣ ਕਰ ਅੱਠ ਦੇ ਦੇਣੇ ਨਾ ਹਿਸਾਬ ਨਾਲ ਲੈਣੀਆਂ ਤਾਂ ਖੋਲ ਲੈ ਕਰੀ ਜਾ
ਉਹ ਲੈ ਲਾ ਤਾਇਆ ਵੇਚ ਲਾ
ਐ- ਐ ਨੂੰ ਐ ਨੂੰ ਕਰ ਮੂੰਹ ਹਾਂ ਬੋਲ ਵੀ
ਚੱਲ ਕੋਈ ਨਹੀਂ ਇੱਧਰ ਨੂੰ ਆ ਜਾ
500 ਰੁਪਿਆ ਦਾ ਖਰਚਾ ਹੀ ਪੈਂਦਾ ਸਾਨੂੰ ਇੱਕ ਪਸ਼ੂ ਤੇ
ਹੋਰ ਕਿੰਨੇ ਦਾ
44000 ਦੀਆਂ ਮੰਗ ਲਈਆਂ ਯਾਰ ਲੈ।
ਜਾਂ 45 ਦੀਆਂ ਹੋ ਗਈਆਂ ਯਾਰ ਫੜ।
ਉਹਦਾ ਨਾ ਉਹ ਨਾ ਤਾਂ
ਉਹ ਨਹੀਂ ਆ ਭਰਾਵਾ
ਫੜ ਹੋ ਗਈਆਂ।
ਨਾ ਚਾਚਾ।
ਜਾਂ ਪਾ ਜੇਬ ਚ।
ਨਾ
ਉਹਨੇ ਵੀ ਮਾੜੇ ਜਾਣਾ ਹੈ, ਮਿਹਨਤ
ਪਤਾ ਮੈਨੂੰ
ਮੈਂ ਵੀ ਵੇਚਣੀਆਂ ਬਾਪੂ
ਵੀ ਦੇਖ ਲਓ
ਖਰਚਾ ਵੀ ਹੈਗਾ
ਖਰਚਾ ਵੀ ਇਹਨਾਂ ਤੇ।
ਵੇਚ ਲਾ।
ਮੈਂ ਵੀ ਗਾਹਾਂ ਵੇਚਣੀਆਂ ਮੈਂ ਰੱਖਣੀਆਂ ਨਹੀਂ ਘਰੇ।
ਆ ਨੋਟ ਜਾਂ ਮੋੜ ਕੇ ਮੇਰੀ ਜੇਬ ਚ ਪਾ ਜੂਗਾ
ਮੈਨੂੰ ਵੀ ਕੁਛ ਦੇਣ ਵਿਚਾਰੀਆਂ ਇਹ।
ਤਾਇਆ ਉਹਨੇ ਵਿਚਾਰੇ ਨੇ ਮਿਹਨਤ ਕਰਨੀ ਆ
ਉਹ ਦੇਣੀਆਂ ਤੈਨੂੰ
ਐਡੀ ਵਾਟੋ ਗੱਡੀ ਲੈ ਕੇ ਆਇਆ ਦੋ 5000 ਦਾ ਗੱਡੀ
ਯਾਰ
ਉਹ ਦੇਣੀਆਂ ਤੈਨੂੰ
ਵਾਲਾ ਲੈ ਜਾਊਗਾ
ਜਾ ਪਾ ਲਾ ਠੀਕ ਆ।
ਨਾ ਨਾ।
5000 ਪੈ ਗਿਆ ਹੋਰ।
5000 ਇੱਥੋਂ ਦਾ ਦਿੱਤਾ ਗੱਡੀ ਦਾ ਪੰਜ ਦਸਾਂ ਵਾਲੇ ਦਾ 15000 ਦਾ ਮੈਨੂੰ ਗੱਡੀ ਦਾ ਭਾੜਾ
ਪੰਜ ਮੈਂ ਪਾਤਾ ਪੰਜ ਇਹਨਾਂ ਨੇ ਪਾਤਾ 10 ਪੈ ਗਿਆ।
ਇਹ ਮੰਨਦਾ ਹੀ ਨਹੀਂ ਯਾਰ ਕੀ ਕਰੀਏ ਹੁਣ ਸੌਦਾ ਵਪਾਰੀ
ਪੈ ਜਾਂਦਾ ਹਰ ਹਫਤੇ ਇੱਥੇ ਖੜਾ ਤਾਂ ਆਇਆ ਤੂੰ
ਇਹਨੂੰ ਪੁੱਛ ਇਹਨੂੰ ਉਹਦੇ ਕਿੰਨੇ ਲੱਗੇ ਇਹਨੂੰ ਬਾਈ ਨੂੰ ਪੁੱਛੀ ਦੱਸੀ ਬਾਈ
ਤੇ ਫਿਰ ਉਹ ਵੱਡੀਆਂ ਪੱਠਾਂ
ਕਿੰਨੇ ਲੱਗੇ ਯਾਰ ਖੋਲ ਦੇ ਗੱਲ।
ਬਾਈ ਦੱਸ
ਉਹ ਯਾਰ ਮੇਰੀ ਗੱਲ ਸੁਣ
ਉਹ ਛਾਂਟ ਕੇ ਲੈਂਦੇ
ਖੋਲ ਦੇ ਗੱਲ।
ਉਦੋਂ ਫਿਰ ਤੂੰ ਦਿੱਤੀਆਂ।
ਸੀ ਛਾਂਟ ਕੇ ਯਾਰ ਫੜਦੇ ਸੀ
ਐਵੇਂ ਗਲਤ ਨਾ ਗੱਲ ਕਰ ਸਾਰੀਆਂ ਦੱਸ
ਤੇ ਸਾਰੀਆਂ ਵੀ ਫੜਦੇ ਛਾੜ ਕੇ ਵੀ ਫੜਦੇ ਸੀ ਕਾਲਾ ਫੜਦਾ ਸੀ
ਵੱਡੀਆਂ ਪੱਠਾਂ ਜਿਹੜੀਆਂ ਉਹਦਾ ਹੈ ਹੀ ਨਹੀਂ ਵਿੱਚ ਇਹਨਾਂ 'ਚ ਠੀਕ ਕਾਲੀਆਂ ਪੱਠਾਂ
ਉਹ ਉਹਦੇ ਵੱਧ ਦਿੰਦੇ ਸੀ ਓਏ ਵੱਡੀਆਂ ਹੈ ਹੀ ਨਹੀਂ ਸੀ ਕਮਲਾ ਮਾਰੀ ਜਾਂਦਾ ਕਿਆ ਤੂੰ ਮਰਜ਼ੀ
ਘੰਟਾ ਮਿੰਤਾਂ ਕੀਤੀਆਂ ਮੰਨੇ ਹੀ ਨਹੀਂ ਸਾਡੇ
ਚੱਲ ਯਾਰ ਹੁਣ ਲੋਹਾ ਮਿੱਟੀ ਆ ਸਾਹਮਣੇ ਆ।
ਤੇ ਹਾਂ ਬਸ ਠੀਕ ਹੈ ਜਾ ਤੇ ਫੜਨਾ ਆ
ਲਕੋਇਆ ਤੇ ਨਹੀਂ ਕੁਛ ਲਕੋਇਆ ਤੇ ਨਹੀਂ ਬਾਪੂ ਨੇ।
ਉਹਨਾਂ ਨੂੰ ਕਿਰਾਇਆ ਘੱਟ ਪੈਂਦਾ ਸੀ ਇਹਨਾਂ ਨੂੰ ਜ਼ਿਆਦੇ ਪਊਗਾ।
ਪਿਆ ਬਸ ਲੈ ਚ ਖੋਲ ਲਾ ਸਾਰੀਆਂ
ਕਿੱਥੇ ਉਹ ਲੈ ਕਿਤੇ ਪਰੇ ਭਗਤੇ ਨੂੰ ਲੰਘ ਜਾਣਾ ਸੀ ਤੇ ਕਿੱਥੋਂ ਲਿਆ ਕੇ?
ਇਹ ਅਸੀਂ ਇਹਨੇ ਜਾਣਾ ਵਾਲੇ।
ਚੱਲ ਕੋਈ ਨਹੀਂ ਬਾਲੇ ਲੈ ਜਾ ਕਰਨਾ ਉਹਨੂੰ ਤੈਨੂੰ ਲੈ ਲੈਣਾ
ਮੈਂ ਵਾਲੇ ਲੈ ਕੇ ਜਾਣਾ ਹਰਿਆਣੇ 'ਚ
ਰਲਦਾ ਮਿਲਦਾ ਆ ਕਰੋ ਯਾਰ।
ਕਰ ਬਾਪੂ ਨਿਬੇੜੋ ਯਾਰ
ਬੋਲੋ ਬੋਲੋ ਜਿਹੜੀ ਇਹਨਾਂ ਨੇ ਕਰਤੀ ਮੈਂ ਨਹੀਂ ਬੋਲਦਾ
ਫਰਕ ਤਾਂ ਸਾਰਾ 10000 ਦਾ ਹੀ ਰਹਿ ਗਿਆ ਹੁਣ
ਤੇ ਕਰਨਾ ਫਿਰ ਐਵੇਂ ਫਿਰ ਥੱਲੇ ਫਿਰਦੇ ਠੀਕ ਮੈਨੂੰ
ਤੂੰ ਵੀ ਮੰਨ ਮੈਂ ਬੋਲਿਆ ਵਿੱਚ ਉਹ ਕਰੀ ਜਾਂਦੇ ਆ ਸੌਦਾ
10000 ਦਾ ਫਰਕ ਰਹਿ ਗਿਆ ਤੁਹਾਡਾ 10000 ਦਾ ਫਰਕ
ਹੈ ਦਸ ਹਜ਼ਾਰ ਤਾਂ ਕਿਉਂ ਰਹਿ ਗਿਆ?
ਉਹ ਉਹ ਬੋਲਿਆ ਮੈਂ ਦੱਸ ਦੇ
ਤੇ ਹੋਰ ਇਹ ਤਾਂ 42 43 44 45 ਲਾਤਾ ਤੇਰਾ 56 ਬਣਦਾ। ਸੱਤ ਦੇ ਹਿਸਾਬ ਨਾਲ।
10000 ਦਾ ਪਿਆ ਮੈਂ ਬੋਲਿਆ ਇਹਨਾਂ ਦੇ ਇਹ ਕਰੀ ਜਾਂਦੇ ਸੌਦਾ ਕਦੀ ਮੇਰੇ ਵਾਸਤੇ ਹੀ ਜਾਂਦੇ ਆ। ਮੈਂ ਉਹਨਾਂ ਦੇ ਵਿੱਚ ਬੋਲਿਆ ਵਧਾਈ ਜਾਂਦੇ ਦਵਾ ਦਾ ਮੈਂ ਬੋਲਿਆ ਤੂੰ ਵੀ ਮੰਨ ਫਿਰ ਹੁਣ।
ਦੱਸੋ ਜੀ
ਯਾਰ ਮੈਂ ਪਾਤਾ ਪਾਸੇ ਖੜੇ ਨੇ
ਫਿਰ ਉਹਨੇ ਵੀ ਚਾਰ ਪਾਤਾ ਵਿਚਾਰੇ ਨੇ ਮੋਬਾਈਲ ਵਾਲੇ ਨੇ ਫਿਰ ਵੀ ਨੀ ਤੂੰ ਮੰਨਦਾ ਪਿਆ
ਲੈ ਲੈ ਮੋਬਾਈਲ ਵਾਲੇ ਹੋਰ ਪਾ ਦੇ ਯਾਰ।
ਤੇ ਤੂੰ ਹੀ ਪਾ ਦੇ ਮੈਂ ਵੀ
ਇਕੱਠੇ ਦੇ ਇਕੱਠੇ ਨਗ ਜਾਂਦੇ ਆ
ਪਾ ਦੇ ਯਾਰ
ਚੱਲ ਨਿਬੇੜੋ ਯਾਰ ਹੁਣ ਕੀ ਹੈ ਭੈਣ ਦਾ
ਤੂੰ ਬਾਹਰ ਮੋਬਾਈਲ ਇਹਨੂੰ ਆਣ ਤਾਂ ਤੂੰ ਮੁੰਨ ਮੇਰੇ ਫੜਾ ਫੜਾ
ਲੈ ਤੇ ਮਾੜਾ ਮੋਟਾ ਤੂੰ ਵੀ ਤਾਂ ਡਰ ਵਾਲਾ ਹੋ।
ਉਹ ਮਾੜਾ ਮੋਟਾ ਤੂੰ ਹੀ ਨਰਮ
55
ਹੈਂ
ਪੈ।
ਫੜਾ 55 ਫੜਾ ਲੈ ਖੋਲ ਲਾ
ਕਿੰਨੇ?
ਲੈ ਚੁੱਪ 55 ਤੇ 56 ਦਾ ਕੀ ਫਰਕ ਹੋ ਗਿਆ
ਕੀ ਫਰਕ ਹੈ ਹਜ਼ਾਰ ਹੀ ਹੋ ਗਿਆ ਫਿਰ
ਓਏ 1000 ਰੁਪਿਆ ਨਾ 100 ਰੁਪਿਆ ਨਾ ਘਟਿਆ ਹੋਊਗਾ
ਲੈ ਹਜ਼ਾਰ ਤੂੰ ਲੈ ਹੋਰ ਆ ਲੈ ਖੜ ਜਾ ਖੜ ਜਾ ਖੜ ਜਾ ਆ
50 ਤੋਂ ਥੱਲੇ ਉਤਰਿਆ ਹੁਣੇ ਮੈਂ ਹੀ ਲਾ ਦੂੰ ਸਾਈ।
ਨਾ ਨਾ ਐਵੇਂ ਨਾ ਹੁਣ ਗੱਲਾਂ ਕਰੀ
ਲੈ ਖੜੀ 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 ਇੱਕ ਮਿੰਟ ਖੜ ਤਾ ਜਾ
ਉਹ ਗੱਲ ਵੀਡੀਓ ਬਣੀ ਜਾਂਦੀ ਆ ਬਾਪੂ।
ਐਵੇਂ ਨਾ ਵੀਡੀਓ ਬਣ ਗਈ ਤਾਂ ਐਵੇਂ ਤੈਨੂੰ ਮੈਂ ਕਰੀ ਜਾਣੀ
ਹਾਂ
ਓਏ ਗੱਲ ਤਾਂ ਸੌਦੇ ਦਾ ਕਰ ਲੈ ਖੜ ਕੇ।
ਆ ਗਰਮ ਆ ਯਾਰ ਜਾਂ ਹੋ ਗਈਆਂ 46000 ਦੀਆਂ
ਉਹਦਾ ਆਪਾਂ ਨੂੰ ਬੱਕਰੀਆਂ ਤਾਂ ਵਿਚਾਰੀਆਂ ਬੋਲਦੀਆਂ ਨੇ
ਕਿਵੇਂ ਕਰਿਆ ਦੱਸੋ ਮੈਨੂੰ ਵੀ ਹੋ
46 ਦੀਆਂ ਹੋ ਗਈਆਂ ਬੱਕਰੀਆਂ
ਪਤਾ ਕੀ ਹੈ ਗੱਲ ਸੁਣ ਤੂੰ ਘਟੇਗਾ ਅਸੀਂ ਵਧਾਂਗੇ ਫੇਰ ਹੀ ਸੌਦਾ ਹੋਊ।
ਗਈਆਂ ਜਾ
ਹਾਂ
ਐ ਨਹੀਂ
ਬਸ ਮੈਂ ਤਾਂ
ਆਈ ਤੁਰਿਆ ਬਸ ਤੂੰ ਹਜ਼ਾਰ ਛੱਡਤਾ ਇਹਨਾਂ ਤੋਂ ਪਾ ਤਾ ਆਈ ਤੁਰਿਆ ਆਈ ਮੈਂ ਨੇੜੇ ਆ ਜਾ
ਜੇ ਹੁਣ ਤੂੰ ਲਿੱਤੀ ਕੱਢਤੀ ਤਾਂ ਸੌਦਾ ਨਹੀਂ ਹਾਂ ਐਂ ਸੌਦਾ ਹੋਊਗਾ ਤੂੰ ਘਟੇਗਾ ਅਸੀਂ ਚੜਾਂਗੇ ਜੇ ਸੌਦਾ ਕਰਨਾ ਹੈ, ਤਾਂ ਚੱਸ ਨਾਲ ਸੌਦਾ ਕਰ
ਚੱਲ ਕੋਈ ਨਹੀਂ ਮੈਂ ਤਾਂ ਬਹੁਤ ਛੱਡ ਤੇ ਤੈਨੂੰ
ਪਾਣੀ ਦਾ ਗਲਾਸ ਪਿਆ ਦਿੰਨੇ ਆ
ਲੈ
ਨਾ ਨਾ ਪਾਣੀ ਮੇਰੇ ਕੋਲ ਸਾਰਾ ਕੁਝ ਗੱਡੀ 'ਚ।
ਗਰਮੀ ਆ ਗਈ ਤਾਂ ਕਿਉਂ ਕੋਲੇ ਉਪੜਾ ਨਾ ਜਾਵੇ ਭਲਾ ਏਡੀ ਗਰਮੀ ਚ ਖੜਾ।
ਚਾਹ ਵੱਖਰੀ ਆ ਪਾਣੀ ਵੱਖਰਾ ਹੈ ਪਾਣੀ ਹੈ ਪਾਣੀ ਵੱਖਰਾ ਮੇਰੇ ਕੋਲ।
ਲੈ ਲੈ ਤਿੰਨ ਘੱਟ ਪੰਜਾਹ ਦੀਆਂ ਹੋ ਗਈਆਂ ਚੱਕ
ਐ ਨਹੀਂ ਮੈਂ
ਨਾ ਗੁਰੂ ਆ ਕਿੱਧਰ ਸੋਈ
ਉਹ ਹੋ ਗਈਆਂ ਯਾਰ।
ਚੱਕ
55000 ਦੇ
ਉਹ ਹੋ ਗਈਆਂ।
55 55 ਤਾਂ ਨਹੀਂ ਬੱਟੀ ਦਾ ਨਾਚ ਨਾ ਕੱਲ ਹਾਂ ਹਾਂ
ਇਹ ਤਾਂ ਇੰਨੇ ਦੀਆਂ ਤਾਂ ਇਹ ਵੇਚਣਗੇ ਖਰਚਾ ਖੁਰਚਾ ਪਾ ਕੇ।
ਕੀ ਪਤਾ ਨੂੰ ਸਮਝਾਈਦਾ ਜਾਂਦਾ
ਆ ਲੈ ਤਿੰਨ ਘੱਟ ਹੋ ਗਏ
ਹਾਂ
ਇਹ ਕਿਹੜਾ ਕੋਈ ਵੱਡੀਆਂ ਬੱਕਰੀਆਂ ਨੇ ਵੀ ਸਾਡੀਆਂ ਵੀ ਵੱਡੀਆਂ ਬੱਕਰੀਆਂ ਨੇ 10 10 15 15 ਦੀ
ਤਾਇਆ ਕਰੋ ਸੌਦਾ ਯਾਰ ਕਾਹਨੂੰ ਮੋੜਦਾ
ਉਹਨੂੰ ਯਾਰ
ਬਈ
ਤੇਰਾ ਵਿਕਦਾ ਹੋ ਜੂ ਉਹ ਲੈ
ਮੁੜਕਾ ਆਇਆ ਪਿਆ ਗਰਮੀ ਹਵਾ ਛੱਡੋ
ਹਾਂ
ਜਾਊਗਾ
ਪੰਜਾਹ ਕਹਿ ਤੈਨੂੰ ਯਾਰ
50 50 ਪਸ਼ੂ ਲੈਨੇ ਆਪਾਂ।
ਕੋਈ ਗੱਲ ਨਹੀਂ ਚਾਹ ਪੀ ਲਈ ਐ ਨਹੀਂ ਇਹਨੂੰ ਵੀ ਚਾਹ ਪਿਆਤੀ ਹੈ
ਤਾਂ ਹੀ ਮੈਨੂੰ ਫੜਾਈ ਨੇ ਆ ਫੜ
50 50 ਪਸ਼ੂ ਲੈਨੇ ਆ ਤੇਰੀ ਮੰਡੀ ਤੇ ਆਵਾਂਗੇ ਹੁਣ
ਕੋਈ ਗੱਲ ਨਹੀਂ ਆਪਣਾ ਕੀ ਮੈਂ ਇਹਨੂੰ ਆਖਿਆ 55 ਐਵੇਂ ਕੋਈ ਫਾਇਦਾ ਕੱਟਣੀ ਇੱਕ
ਉਹ ਬਾਪੂ ਹੈ ਨਹੀਂ ਨਾਲ ਤਾਂ ਨਾ
ਤਾਇਆ ਆ ਸਿਆਣਾ ਬਜ਼ੁਰਗ ਆ ਗਿਆ।
ਬਾਲਾ ਕੁਛ ਨਾ ਕਰੀ ਪੂਰੇ 50 ਦੇ ਹੋਗਾ ਭੂਮੀ
ਨਾ ਯਾਰ।
ਜਾ ਹੋ ਗਈਆਂ।
ਹੁਣ ਨਾ
ਉਹ ਨਾ
ਜਾ
ਨਾ
ਯਾਰ
ਹੋ ਗਈਆਂ ਨਹੀਂ
ਜਾਂ ਕਹਿ
ਉਹ ਨਾ ਯਾਰ
ਭਜਦੇ
ਆ ਤੇਰਾ ਦੁੱਧ ਮੈਂ ਹੋਰ ਦੱਸ
ਆਪਾਂ ਵੀ ਨਹੀਂ ਮੋੜਦੇ।
ਸਾਢੇ ਸੱਤ ਦੇ ਹਿਸਾਬ ਨਾਲ ਲੈ ਲਾ
ਆਪਾਂ ਵੀ ਨਹੀਂ ਮੋੜਦੇ ਸਾਢੇ ਸੱਤ ਕਾਹਦੇ
ਨਹੀਂ ਯਾਰ
ਬਸ ਆਖੇ ਲੱਗ ਮੇਰੇ
ਪਿੱਛੇ ਯਾਰ ਹੁਣ 1000 ਰੁਪਏ ਦੀ ਗੱਲ ਹੈ ਫਿਰ ਤਾਂ
ਉਹ ਮੇਰਾ ਮਾਨ ਰੱਖਦੇ ਮੰਨ ਜਾ
ਪਹਿਲਾਂ ਇਹ ਦੱਸ ਮੈਨੂੰ ਅਸੀਂ ਉਹਦੀ ਸਿਆਣੇ ਦੀ ਗੱਲ
ਉਹੀ ਗੱਲ ਮੰਨੀ
ਹੋਰ ਅਸੀਂ ਫਿਰ
ਉਲਟਾਈ ਆ ਸੌਦਾ ਹੋ ਰਿਹਾ
ਅਸੀਂ ਫਿਰ ਵੀ
ਵੀ ਮੰਨੀ ਜਾਂਦੇ ਆ
ਜਦੋਂ
ਮੰਨੀ ਜਾਂਦੇ ਆ
ਉਹਦੀ ਕਿਹੜੀ ਕਿਹੜੇ ਦਾ
ਮੰਨੀ ਨਹੀਂ ਮੰਨੀ ਫੇਰ ਕਹਿ ਹਾਂ
ਦੱਸਦੇ ਆ ਹੋ ਲੈਣ ਦੇ।
ਬੱਕਰੇ ਦਾ
ਕੋਈ ਨਹੀਂ ਕੋਈ ਫਿਰ ਕੀ ਹੋ ਗਿਆ
ਕੀ ਹਾਲ ਆ ਡਾਕਟਰ ਸਾਹਿਬ?
ਦੋ ਘੰਟੇ ਭਕਾਈ ਕੀਤੀ
ਫੇਰ
ਹੋਰ ਬਾਈ।
ਹੁਣ ਮੈਨੂੰ ਲੱਗਿਆ ਵੀ ਜਾਇਜ਼ ਆ ਕੰਮ।
ਨਹੀਂ ਫਿਰ ਹੁਣ ਤਾਂ ਸੌਦਾ ਹੋਇਆ ਪਿਆ ਸੀ ਤਾਈਓ ਤੈਨੂੰ ਕਿਹਾ ਵੀ ਤੂੰ ਕਰ ਦੇ ਚਾਚਾ ਯਾਰ
ਫੜਾ ਮੰਨ ਲਓ ਉਹ
ਜਮਾ ਹੀ ਕਹਿ ਤਾ ਮੈਂ
ਉਹ ਹਜ਼ਾਰ ਪਿੱਛੇ ਨਾ ਰੋਕ ਸੌਦਾ
ਮੰਨ ਲਓ ਮੰਨ ਲਓ
ਨਾ ਰੋਕ
ਸੱਤ ਨਗ ਪੰਜਾਹ ਹਜ਼ਾਰ ਦੀ ਗੁੱਟੀ ਚੜ ਗਈ ਸੱਤ ਨਗ।
ਤੇਰੇ ਹਿਸਾਬ ਨਾਲ 52000 ਬਣਦਾ ਲੈ ਤੇਰੇ ਹਿਸਾਬ ਨਾਲ ਵੀ 52000 ਬਣਦਾ
ਹਾਂ ਤੇਰੇ ਹਿਸਾਬ ਨਾਲ ਵੀ
ਬਾਕੀ ਗੱਲ ਹੋਰ ਆ।
ਇੰਨਾ ਫਰਕ ਨਹੀਂ ਹੋਣਾ।
ਜੇ ਸੱਤਾਂ ਦੇ ਢਾਲੇ ਟੱਕੀ 100 100 2 200 ਰੁਪਏ
ਹਾਂ ਉਹੀ ਤਾਂ ਗੱਲ ਹੈ ਯਾਰ। ਦੇ ਦੇ ਪਰੇ ਕੁਛ ਨਹੀਂ ਹੁੰਦਾ।
ਕੁਛ ਨਹੀਂ ਬਾਪੂ ਫੜ ਲਾ ਪਾਲਾ ਤੇਰਾ ਮਾਨ
ਚੱਲ ਬਈ ਹੋ ਗਿਆ ਵੀ
ਲਓ ਵੀ ਮਿੱਤਰੋ ਸੌਦਾ ਸਿਰੇ ਚੜਾਤਾ ਆ ਬਾਈ ਨੇ ਸਿਰੇ ਚੜਾਇਆ ਸਰਪੰਚ ਨੇ।
ਮੰਨ ਗਿਆ ਵੀ ਬਾਪੂ ਅੱਜ
ਕਿਆ ਬਾਤ ਆ।
ਕਿੰਨੇ ਚ
ਹੋਰ ਕੀ ਆ
ਉਹ ਚੱਲ ਕੋਈ
ਫਿਰ ਸਾਨੂੰ ਵੀ ਮੰਨਣੀ ਪਈ
ਤੂੰ ਕਾ ਬਾਜਵੇ ਚੜਾਈ ਆ ਮੰਡੀ ਚ ਦੱਸ ਭੂਮੇ ਬੋਲ
ਸਾਨੂੰ ਇਹਦੀ ਵੀ ਮੰਨਣੀ ਪਈ ਬਜ਼ੁਰਗ ਦੀ ਫਿਰ।
ਬਾਈ ਸਾਡਾ ਮਾਣ ਤਾਣ ਬਹੁਤ ਰੱਖਿਆ ਬਾਪੂ ਤੁਸੀਂ। ਬਹੁਤ ਸਤਿਕਾਰ ਕੀਤਾ ਸਾਡਾ।
ਸਾਨੂੰ ਇਹਦੀ ਵੀ ਮੰਨਣੀ ਪਈ ਫਿਰ ਆ ਮੈਨੂੰ ਫੜਾ।
ਆਜੋ ਵੀ ਮਿੱਤਰੋ ਤੁਹਾਨੂੰ ਨਗ ਦਿਖਾ ਦਈਏ ਮਾੜੇ ਜੇ।
ਦਿਓ ਪੈਸੇ ਪਾਈ ਪੈਸੇ ਗਿਣ ਲੈਣੇ ਆਪਾਂ ਨਾਗ ਬਾਅਦ ਚ ਖਾਵਾਂਗੇ
ਹਾਂ।
ਪੈਸੇ ਖਰੇ ਕਰੋ ਪਹਿਲਾਂ।
ਪੈਸੇ ਕਰਾ ਦੋ ਤਾਏ ਨੂੰ ਕਿਉਂ ਵਧੀਆ ਬਾਈ
ਭਾਈ ਤੂੰ ਗਰਮੀ ਮੰਨਦਾ ਯਾਰ ਮੈਂ ਮਸਾ ਮਸਾ ਮਾਰ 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 ਮਾਰ
ਪੰਜ ਬੰਦੇ ਆਏ ਸੱਦਣ ਮੈਨੂੰ ਸੌਦਾ ਕਰਾ ਦੇ ਆਪਾਂ। ਫਰੀ ਸੇਵਾ।
ਭਾਈ ਉਹਦਾ ਬਾਹਲਾ ਜ਼ੋਰ ਲਾਇਆ ਤਾ ਯਾਰ
ਪੂਰੇ 50 ਦਾ
ਬਾਹਲੇ ਦੀ
ਲਓ ਵੀ ਦੋਸਤੋ ਬਾਈ ਪੈਸੇ ਗਿਣਾਈ ਜਾਂਦਾ ਸੌਦਾ ਚੜ੍ਹ ਗਿਆ ਸਿਰੇ ਤੇ ਚੜ੍ਹਿਆ ਬਹੁਤ ਰੜ ਕਰਕੇ।
ਨਹੀਂ ਨਹੀਂ ਸੱਤ ਨਾਲ ਸੱਤਾਂ
ਬਾਪੂ ਤਾਂ ਭੱਜਦਾ ਹੀ ਸੀ ਸਮਝ ਲਓ।
ਬਾਹਲਿਆਂ ਬੰਦਿਆਂ ਦੀ ਮੰਨ ਗਿਆ ਬਾਪੂ ਦਾ ਨਹੀਂ ਮੰਨਦਾ ਸੀ
ਹਾਂ ਬੰਦੇ ਬਾਹਲੇ ਹੋ ਗਏ। ਲੈ ਬਾਈ ਵੀ ਹੁਣ
ਬਾਈ ਆਪਾਂ ਭੁੱਚੋ ਮੰਡੀ ਤੋਂ ਆ।
ਹਾਂਜੀ ਹਾਂਜੀ।
ਅੰਦਰਲੀ ਜੇਬ ਚੋਂ ਪੈਸੇ ਕੱਢਣ ਲੱਗ ਪਿਆ।
ਲੈ ਬਾਈ ਭੁੱਚੋ ਮੰਡੀ ਤੋਂ ਆਏ ਆ ਵਪਾਰੀ।
ਆ ਗਿਣ ਜੇ ਗਿਣ ਪਹਿਲਾਂ ਇੱਕ ਵਾਰੀ
ਬਾਈ ਦੇ ਵਪਾਰ ਦਾ ਕੰਮ ਵੀ ਐ ਜਿਹਨੇ ਖਰੀਦੀਆਂ ਹੈਗੀਆਂ।
ਬਾਪੂ ਦਾ ਪਿੰਡ ਵੀ ਪੁੱਛ ਲਓ ਕਿਹੜਾ।
ਬਾਪੂ ਨੇ ਤਾਂ ਪੁੱਛੇ ਹੀ ਪਿਆ
ਪੁੱਛਿਆ ਹੀ ਹੈ
ਹਜ਼ਾਰ ਹਜ਼ਾਰ ਕਰਕੇ ਸਿੱਧੇ ਹੀ ਗਿਣਾ ਦੇ। ਉਹਨਾਂ ਦੇ ਵਹਿਮ ਨਹੀਂ
ਹੋਰ ਘੰਟਾ ਮਸਾਂ ਮਾਰ ਆ ਛੋਟੇ ਪਾਸੇ ਰੱਖ।
ਆ ਛੋਟੇ ਬਾਅਦ ਚ ਗਿਣਾਓ ਜਾਂ ਪਹਿਲਾਂ ਵੱਡੇ ਗਿਣਾਓ? ਲਓ ਵੀ ਸੱਜਣੋ ਸੌਦਾ ਚੜ੍ਹ ਗਿਆ ਸਿਰੇ ਪੈਸੇ ਬਾਈ ਨੂੰ ਗਏ ਆ।
ਤੇ ਤੁਹਾਨੂੰ ਨਗ ਦਿਖਾਉਣੇ ਆ ਜਾਓ ਬਾਈ।
ਤੇ ਨਾਗ ਵੇਖੀਏ ਹੁਣ ਆਪਾਂ।
ਕਿਹੜੇ ਨਗ ਆ? 50000 ਦੇ ਗਏ ਆ। ਆਹ ਲੈ ਲੈਣ ਬਣਾ ਲਈ ਕਰਮਾਂ ਵਾਲੀਆਂ ਨੇ।
ਆ ਪੱਠਾਂ ਚਾਰ ਤਾਂ ਚੰਗੀਆਂ ਵਾਹਵਾ।
ਇੱਕ ਆ ਖੜੀ
ਇੱਕ ਤਾਂ ਗੱਡੀ ਦੇ ਥੱਲੇ ਖੜੀ ਆ।
ਗੱਡੀ ਦੇ ਥੱਲੇ ਬੈਠੀ ਆ ਬਾਈ।
ਬੈਠੀ ਆ।
ਦੋ ਉਧਰ ਆ ਜਾਓ।
ਉਹ ਤਾਂ ਰੂੰਗੇ ਦੀ ਗਈ ਕੱਲ ਸੀਆਂ ਦੀ ਸੀ।
ਤੇ ਇੱਕ ਆ ਹੈ।
ਤੇ ਇੱਕ ਆ ਹੈ। ਬਹੁਤ ਬਹੁਤ ਧੰਨਵਾਦ ਦੋਸਤੋ ਵੀਡੀਓ ਵੇਖਣ ਦੇ ਲਈ ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ ਧੰਨਵਾਦ।